ਕ੍ਰਾਈਮ ਜਿਹੜੀ ਆਪਣਾ ਇਹਨੂੰ ਕਰ ਰਹੀ ਸੀ ਇਨਵੈਸਟੀਗੇਸ਼ਨ, ਇਹਨੂੰ ਟਾਈਮ ਦਿੰਦੀ ਆ ਆਪਣੇ ਬਿਆਨ ਮੈਨੂੰ ਛੱਬੀ ਤਰੀਕ ਨੂੰ ਦੇ ਜਾਵੀਂ, ਮੈਂ ਚੌਵੀ ਪੱਚੀ ਨੂੰ ਛੁੱਟੀ ਤੇ ਆ। ਇਹਨੂੰ ਛੱਬੀ ਤਰੀਕ ਦਿੰਦੀ ਬਿਆਨ ਦੇਣ ਲਈ ਤੇ ਉਹ ਚੌਵੀ ਮਤਲਬ ਪੱਚੀ ਤਰੀਕ ਨੂੰ ਪਰਚਾ ਦਰਜ ਹੋ ਜਾਂਦਾ। ਉਹ ਰਿਪੋਰਟ ਕਰ ਦਿੰਦੀ ਆ, ਏਸੀਪੀ ਸਾਹਿਬ ਵੀ ਉਹਨੂੰ ਅੱਗੇ ਤੋਰ ਦਿੰਦੇ ਆ, ਏਡੀਸੀਪੀ ਸਾਹਿਬ ਵੀ ਤੋਰ ਦਿੰਦੇ ਆ। ਫਿਰ ਆਪਣਾ ਮੇਰਾ ਚੈਲੰਜ ਆ ਮਨਦੀਪ ਸਿੰਘ ਮੰਨੇ ਨੂੰ, ਆਪਾਂ ਇੱਕ OPEN DEBATE ਰੱਖਦੇ ਆ, ਕੰਪਨੀ ਬਾਗ ਚ ਰੱਖ ਲਵੇ, ਜਿੱਥੇ ਵੀ ਰੱਖਣੀ ਆ ਉਹਦੀ ਉਹਦੀ ਉਹਦੇ ਮੁਤਾਬਕ ਜਗ੍ਹਾ ਤੇ ਅਸੀਂ OPEN DEBATE ਰੱਖ ਲੈਂਦੇ ਆ। ਉਹਦਾ ਪਲਾਟ ਸੀ ਇੰਪਰੂਵਮੈਂਟ ਟਰਸਟ ਤੋਂ ਲਿਆ ਇੰਦਰਪ੍ਰੀਤ ਸਿੰਘ ਆਨੰਦ ਨੇ, ਪੰਜ ਸੌ ਚੁਤਾਲੀ ਗਜ ਦਾ ਪਲਾਟ ਇੰਪਰੂਵਮੈਂਟ ਟਰਸਟ ਨੇ ਕਦੇ ਘੱਟ ਦਿੱਤਾ ਸੀ। ਉਹ ਝਗੜਾ ਵੀ ਜਿਹੜਾ ਆ ਉਹ ਮਨਦੀਪ ਸਿੰਘ ਮੰਨੇ ਨੇ ਨਿਬੇੜਿਆ ਸੀ, ਇਹਦਾ ਉੱਤੇ ਅਹਿਸਾਨ ਸੀ। ਇਸ ਕਰਕੇ ਉਹਨੇ ਕਿਹਾ ਵੀ ਤੂੰ ਵੀ ਇੱਕ ਐਪਲੀਕੇਸ਼ਨ ਦੇ ਦੇ ਵੀ ਆਪਾਂ ਪੂਰਾ ਹੀ ਨੱਪ ਲਈਏ ਇਹਨੂੰ, ਬੋਲਣ ਜੋਗਾ ਰਵੇ ਨਾ। ਸਾਡਾ ਆਫਿਸ ਬੀਅਰਰ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜ਼ਿਲ੍ਹੇ ਦਾ ਆਫਿਸ ਬੀਅਰਰ ਅੰਮ੍ਰਿਤਪਾਲ ਸਿੰਘ ਬੱਬਲੂ, ਉਹ ਸੋਸ਼ਲ ਮੀਡੀਆ ਦਾ, ਉਹਦੇ ਅਗੇਂਸਟ ਮਨਦੀਪ ਸਿੰਘ ਮੰਨਾ, ਜਿਹਨੂੰ ਆਮ ਮੰਨਾ ਚੋਰ ਵੀ ਕਹਿ ਦਿੱਤਾ ਜਾਂਦਾ ਹੈ, ਉਹਦੇ ਵੱਲੋਂ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਆ, ਝੂਠੀ ਐਫ ਆਈ ਆਰ। ਉਹਨੂੰ ਪੁਲਿਸ ਨੇ ਘੋਖਣ ਦੀ ਜ਼ਰੂਰਤ ਨਹੀਂ ਸਮਝੀ, ਪੁਲਿਸ ਨੇ ਅੰਮ੍ਰਿਤਪਾਲ ਸਿੰਘ ਬੱਬਲੂ ਦੇ ਬਿਆਨ ਲੈਣ ਦੀ ਜ਼ਰੂਰਤ ਨਹੀਂ ਸਮਝੀ। ਮੈਡਮ ਸਾਈਬਰ ਕ੍ਰਾਈਮ ਜਿਹੜੀ ਕ੍ਰਾਈਮ ਜਿਹੜੀ ਆਪਣਾ ਇਹਨੂੰ ਕਰ ਰਹੀ ਸੀ ਇਨਵੈਸਟੀਗੇਸ਼ਨ, ਇਹਨੂੰ ਟਾਈਮ ਦਿੰਦੀ ਆ ਆਪਣੇ ਬਿਆਨ ਮੈਨੂੰ ਛੱਬੀ ਤਰੀਕ ਨੂੰ ਦੇ ਜਾਵੀਂ, ਮੈਂ ਚੌਵੀ ਪੱਚੀ ਨੂੰ ਛੁੱਟੀ ਤੇ ਆ। ਇਹਨੂੰ ਛੱਬੀ ਤਰੀਕ ਦਿੰਦੀ ਬਿਆਨ ਦੇਣ ਲਈ ਤੇ ਉਹ ਚੌਵੀ ਮਤਲਬ ਪੱਚੀ ਤਰੀਕ ਨੂੰ ਪਰਚਾ ਦਰਜ ਹੋ ਜਾਂਦਾ। ਉਹ ਰਿਪੋਰਟ ਕਰ ਦਿੰਦੀ ਆ, ਏਸੀਪੀ ਸਾਹਿਬ ਵੀ ਉਹਨੂੰ ਅੱਗੇ ਤੋਰ ਦਿੰਦੇ ਆ, ਏਡੀਸੀਪੀ ਸਾਹਿਬ ਵੀ ਤੋਰ ਦਿੰਦੇ ਆ, ਫਿਰ ਆਪਣਾ ਡੀਏ ਲੀਗਲ ਵੀ ਰਿਪੋਰਟ ਕਰ ਦਿੰਦੇ ਆ। ਤੇ ਕਮਿਸ਼ਨਰ ਸਾਹਿਬ ਦੇ ਕੋਲ ਸ਼ਾਮੀ ਉਹਨਾਂ ਦੇ ਬਦਲੀ ਦੇ ਆਰਡਰ ਹੋ ਚੁੱਕੇ ਸੀ, ਸ਼ਾਮੀ ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਸੱਤ ਘੰਟੇ ਸਾਢੇ ਸੱਤ ਵਜੇ ਤੱਕ ਦੋ ਘੰਟੇ ਉਹ ਕਮਿਸ਼ਨਰ ਸਾਹਿਬ ਕੋਲ ਬੈਠਾ ਰਿਹਾ, ਜਿਹੜੇ ਢਿੱਲੋਂ ਸਾਹਿਬ ਪਿਛਲੇ ਕਮਿਸ਼ਨਰ ਸੀ, ਤੇ ਆਰਡਰ ਕਰਵਾ ਕੇ ਉਹ ਗਿਆ ਆ। ਮਤਲਬ ਇੰਨੀ ਉਹਦੀ ਚੱਲਦੀ ਆ ਹਰ ਮਹਿਕਮੇ 'ਚ, ਚਾਹੇ ਕਾਰਪੋਰੇਸ਼ਨ ਆ, ਚਾਹੇ ਇੰਪਰੂਵਮੈਂਟ ਟਰਸਟ ਆ, ਚਾਹੇ ਪੁਲਿਸ ਆ, ਜਿੰਨੇ ਵੀ ਸਰਕਾਰੀ ਸਰਕਾਰੀ ਅਦਾਰੇ ਆ, ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਆ ਉਹਦੇ ਕੋਲ ਵੀ ਸਭ ਚਾਲੂ ਨੇ ਉਹਦੇ ਕੋਲ। ਤੇ ਬਗੈਰ ਕਿਸੇ ਗੱਲ ਤੋਂ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਇਸ ਤਰ੍ਹਾਂ ਵੇਖਿਆ, ਈਵਨ ਕਿਸੇ ਸੀਐਮ ਸਾਹਿਬ ਨੇ ਵੀ ਕਿਸੇ ਦੀ ਐਫ ਆਈ ਆਰ ਦਰਜ ਕਰਨ ਲਈ ਕਿਹਾ ਹੋਵੇ ਤੇ ਇੰਨੀ ਜਲਦੀ 'ਚ ਨਹੀਂ ਹੋ ਜਾਂਦੀ। ਬਕਾਇਦਾ ਉਹਨੂੰ ਕੋਈ ਮਾੜਾ ਮੋਟਾ ਢਿੱਡ ਪੂਰਾ ਕਰਦੇ ਆ, ਕਾਗਜ਼ ਪੂਰੇ ਕਰਦੇ ਆ। ਕੋਈ ਨਹੀਂ
ਮੰਨਾ ਜੀ ਨੇ ਪ੍ਰੂਫ ਵੀ ਦਿੱਤੇ ਨੇ, ਜਿਹੜੀ ਵੀਡੀਓ ਦਿੱਤੀਆਂ ਨੇ ਜਾਂ ਦੱਸਿਆ ਜਾ ਰਿਹਾ ਕਿ ਉੱਥੋਂ ਪੈਸੇ ਲੈਂਦੇ ਨੇ, ਉਹ ਕੀ ਮਾਮਲਾ?
ਨਹੀਂ, ਕੋਈ ਪ੍ਰੂਫ ਨਹੀਂ ਦਿੱਤਾ ਜੀ। ਅੰਮ੍ਰਿਤਪਾਲ ਸਿੰਘ ਉਹਨਾਂ ਦਾ ਸੋਸ਼ਲ ਮੀਡੀਆ ਦਾ ਕੰਮ ਕਰਦਾ ਸੀ, ਹੋਰ ਵੀ ਸਾਡਾ ਵੀ ਕਰਦਾ, ਈਵਨ ਸਾਡਾ ਪਾਰਟੀ ਦਾ ਹੋ ਕੇ ਵੀ ਜਦੋਂ ਕੋਈ ਇਲੈਕਸ਼ਨ ਕੋਈ ਇਸ ਤਰ੍ਹਾਂ ਦੇ ਹੁੰਦੇ ਆ ਤੇ ਉਹ ਉਹਦੇ ਪੈਸੇ ਲੈਂਦਾ ਸਾਡੇ ਕੋਲੋਂ। ਤੇ ਆਪਣਾ ਜਿਵੇਂ ਔਜਲਾ ਸਾਹਿਬ ਦਾ ਵੀ, ਬੁਲਾਰੀਆ ਸਾਹਿਬ ਦੇ, ਮਤਲਬ ਉਹਦਾ ਇੱਕ ਬਿਜ਼ਨਸ ਆ। ਤੇ ਉਹ ਇਹਦੀਆਂ ਸਾਰੀਆਂ ਸਾਡੇ ਕੋਲ ਪ੍ਰੂਫ ਨੇ, ਬੱਬਲੂ ਦੇ ਕੋਲ ਵੀ WhatsApp ਤੇ ਇਹਨੂੰ ਬਣਾ ਕੇ ਭੇਜਦਾ ਰਿਹਾ, ਉਹ ਇਹਨੇ Facebook ਤੇ ਪਾਉਂਦਾ ਸੀ, ਇਹਦਾ ਸੋਸ਼ਲ ਮੀਡੀਆ ਦਾ ਕੰਮ ਕਰਦਾ ਸੀ। ਵੀਹ ਹਜ਼ਾਰ ਰੁਪਇਆ ਮਹੀਨਾ ਉਹਨੇ ਇਹਨੂੰ ਦੇਣਾ ਕੀਤਾ ਸੀ, ਪਰ ਕਦੀ ਵੀ ਪੂਰੇ ਪੈਸੇ ਦਿੱਤੇ ਨਹੀਂ, ਕਦੀ ਪੰਜ ਹਜ਼ਾਰ ਲੈ ਜਾ, ਕਦੀ ਸੱਤ ਹਜ਼ਾਰ ਲੈ ਜਾ, ਇਕੱਠੇ ਹੋਈ ਗਏ ਆ। ਉਹ ਪੈਸੇ ਮੰਗਦਾ ਸੀ। ਪਿਛਲੇ ਸਾਲ ਤੇਈ ਸਤੰਬਰ ਨੂੰ ਉਹ ਇਹਨੂੰ ਕਹਿੰਦਾ ਅੰਮ੍ਰਿਤਪਾਲ ਬੱਬਲੂ ਨੂੰ, ਇਹਦੇ ਬੇਟਾ ਹੋਇਆ ਸੀ, ਸਤੰਬਰ ਦੇ ਪਹਿਲੇ ਹਫ਼ਤੇ ਦੀ ਗੱਲ ਹੈ ਸ਼ਾਇਦ, ਬੱਬਲੂ ਦੇ ਬੇਟਾ ਹੋਇਆ ਸੀ, ਇਹਨੇ ਬਿੱਲ ਦੇਣਾ ਸੀ ਤੇ ਉਹਦੇ ਵੱਲ ਰਕਮ ਪੈਂਡਿੰਗ ਜ਼ਿਆਦੀ ਸੀ ਕਾਫੀ, ਤੇ ਉਹ ਕਹਿੰਦਾ ਤੂੰ ਪੰਤਾਲੀ ਹਜ਼ਾਰ ਰੁਪਈਆ ਗੁਰਪ੍ਰੀਤ ਕੋ ਕੋਰੀਅਰ ਵਾਲਾ ਹੈ ਇੱਥੇ ਲਿੰਕ ਰੋਡ ਤੇ, ਉੱਥੋਂ ਲੈ ਜਾ, ਉਹਨੂੰ ਮੈਂ ਫੋਨ ਕਰ ਦਿੰਦਾ।
ਇਹ ਗਿਆ, ਉਹਦੇ ਕੋਲ ਪੈਸੇ ਲੈ ਆਇਆ। ਵੇਖੋ ਬਦਨੀਅਤ ਵੀ ਪਿਛਲੇ ਸਾਲ ਦੇ ਪੈਸੇ ਲਏ ਆ, ਜਿਹੜੇ ਜ਼ਬਰਦਸਤੀ ਕਿਸੇ ਨੇ ਲਏ ਹੋਣ ਸੌ ਤੇ ਅਗਲੇ ਅਗਲੇ ਦਿਨ ਹੀ ਕੰਪਲੇਂਟ ਕਰਦਾ। ਤੇ ਇਹ ਇਹ ਆਪ ਮਾੜੇ ਤੇ ਗਲਤ ਕੰਮ ਕਰਦਾ ਸੀ ਨਾ, ਤੇ ਜਿਹੜਾ ਕੋਈ ਇਹਦੇ ਨਾਲ ਕੰਮ ਕਰਦਾ ਹੁੰਦਾ ਸੀ ਕਿ ਕੱਲ੍ਹ ਨੂੰ ਕਿਤੇ ਮੈਂ ਇਹਨੂੰ ਵਰਤਣਾ ਹੋਇਆ, ਉਹਦੇ ਇਸ ਤਰ੍ਹਾਂ ਦੇ ਉਹਨੇ ਬਣਾ ਲੈਣੇ। ਤੇ ਸੀਸੀਟੀਵੀ ਉਦੋਂ ਦੀ ਬਣਾ ਕੇ ਰੱਖੀ, ਉਹਦਾ ਕੋਈ ਤੁੱਕ ਨਹੀਂ ਸੀ ਬਣਦਾ। ਦਸ ਹਜ਼ਾਰ ਰੁਪਈਆ ਪਿਛਲੇ ਸਾਲ ਅਕਤੂਬਰ 'ਚ ਇਹਨੇ ਸੌ ਫੁੱਟੀ ਸੜਕ ਤੇ ਕਿਸੇ ਹੋਟਲ 'ਚ ਬੈਠਿਆਂ ਆਪ ਦਿੱਤਾ ਇਹਨੂੰ ਸੱਦ ਕੇ। ਇਹਦੀ ਲੇਬਰ ਜਿਹੜਾ ਇਹ ਕੰਮ ਕਰਦਾ ਹੈ, ਉਹ ਦੋਵੇਂ ਲਾ ਕੇ ਤੇ ਕੀ ਹੈ ਜੀ, ਮੈਨੂੰ ਬਲੈਕਮੇਲ ਕਰਦਾ ਸੀ, ਮੇਰੇ ਕੋਲ ਜ਼ਬਰਦਸਤੀ ਪੈਸੇ ਮੰਗਦਾ ਸੀ। ਜਦੋਂ ਅੰਮ੍ਰਿਤਪਾਲ ਸਿੰਘ ਇਹਦੇ ਵਿਰੁੱਧ ਬੋਲਿਆ, ਹੁਣ ਵੀਡੀਓ ਪਾਈਆਂ, ਉਦੋਂ ਹੀ ਉਹਨਾਂ ਨੂੰ ਚੇਤਾ ਆਇਆ। ਪਹਿਲਾਂ ਨਹੀਂ ਸੀ ਪਤਾ ਵੀ ਉਹਨੂੰ ਬਲੈਕਮੇਲ ਕਰਦਾ, ਕਿਉਂਕਿ ਉਹ ਸਾਰਾ ਕੁਝ ਪਿਛਲੇ ਸਾਲ ਦਾ ਹੈ। ਤੇ ਉਹ ਨਾ ਕਿਸੇ ਮਹਿਕਮੇ, ਨਾ ਪੁਲਿਸ ਅਧਿਕਾਰੀਆਂ ਨੇ ਇਹਨੂੰ ਜਾਂਚਣ ਵੇਖਣ ਦੀ ਕੋਈ ਜ਼ਰੂਰਤ ਸਮਝੀ ਹੈ। ਜੋ ਉਹਨੇ ਪਰੋਸਤਾ, ਜੋ ਉਹਨੇ ਕਹਿਤਾ, ਉਹਦੇ ਤੇ ਆਪਾਂ ਪਰਚਾ ਦਰਜ ਕਰਤਾ ਅੱਗੇ, ਜਿਹੜਾ ਕਿ ਬਿਲਕੁਲ ਧੱਕੇਸ਼ਾਹੀ ਆ, ਝੂਠਾ ਪਰਚਾ ਆ। ਨਾਲ ਆਪਣਾ ਇੱਕ ਉਹਨੇ ਸਾਥੀ ਬਣਾ ਰਲਾ ਲਿਆ, ਇੰਦਰਪ੍ਰੀਤ ਸਿੰਘ ਆਨੰਦ, ਜਿਹੜਾ ਕਿ ਇੰਦਰਪ੍ਰੀਤ ਸਿੰਘ ਚੱਠਾ ਸੁਸਾਈਡ ਕੇਸ ਦੇ ਵਿੱਚ ਕੋ ਅਕਿਊਜ਼ਡ ਸੀ ਇਹਦੇ ਨਾਲ, ਮੰਨੇ ਦੇ ਨਾਲ ਹੀ ਇਕੱਠੇ ਸਨ। ਉਹਦੇ ਉਹਦੇ ਤੇ ਇੰਦਰਪ੍ਰੀਤ ਚੱਠੇ ਤੇ ਵੀ ਬਿਆਨ ਉਹਦੀ ਹੈਗਾ ਸੀ ਵੀ ਇਹਨੇ ਮੇਰੇ ਕੋਲ ਪੈਸੇ ਮੰਗਦਾ ਸੀ, ਤੇ ਮਨਦੀਪ ਸਿੰਘ ਮੰਨੇ ਬਾਰੇ ਵੀ ਉਹਨੇ ਕਿਹਾ ਪੰਜਾਹ ਲੱਖ ਰੁਪਇਆ ਮੰਗਦਾ ਸੀ। ਇਹਨਾਂ ਦੀ ਆਪਸੀ ਭਾਈਵਾਲੀ, ਇੱਕ ਉਹਦਾ ਪਲਾਟ ਸੀ ਇੰਪਰੂਵਮੈਂਟ ਟਰਸਟ ਤੋਂ ਲਿਆ ਇੰਦਰਪ੍ਰੀਤ ਸਿੰਘ ਆਨੰਦ ਨੇ, ਪੰਜ ਸੌ ਚੁਤਾਲੀ ਗਜ ਦਾ ਪਲਾਟ ਇੰਪਰੂਵਮੈਂਟ ਟਰਸਟ ਨੇ ਕਦੇ ਘੱਟ ਦਿੱਤਾ ਸੀ। ਉਹ ਝਗੜਾ ਵੀ ਜਿਹੜਾ ਆ ਉਹ ਮਨਦੀਪ ਸਿੰਘ ਮੰਨੇ ਨੇ ਨਿਬੇੜਿਆ ਸੀ। ਇਹਦਾ ਉੱਤੇ ਅਹਿਸਾਨ ਸੀ, ਇਸ ਕਰਕੇ ਉਹਨੇ ਕਿਹਾ ਵੀ ਤੂੰ ਵੀ ਇੱਕ ਐਪਲੀਕੇਸ਼ਨ ਦੇ ਦੇ ਵੀ ਆਪਾਂ ਪੂਰਾ ਹੀ ਨੱਪ ਲਈਏ ਇਹਨੂੰ, ਬੋਲਣ ਜੋਗਾ ਰਵੇ ਨਾ। ਤੇ ਉਹ ਸਾਨੂੰ ਪਤਾ ਲੱਗ ਗਿਆ ਉਹਦੀ ਦਰਖਾਸਤ ਦਾ। ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਤੇ ਉਹ ਦੱਸ ਕੇ ਆਏ ਸਾਰਾ ਜੀ ਇਸ ਤਰ੍ਹਾਂ ਦਰਖਾਸਤ। ਉਹ ਬੜੀ ਤੇਜ਼ੀ ਨਾਲ ਕਾਰਵਾਈ ਹੋ ਰਹੀ ਸੀ ਉਹਦੇ ਉੱਤੇ ਵੀ, ਜੇ ਅਸੀਂ ਨਾ ਜਾਂਦੇ ਤੇ।
ਉਹ ਇਹ ਇਨਕੁਆਇਰੀ ਤੋਂ ਲਵਾਈ ਜਿਹੜਾ ਪਰਚਾ ਹੋਇਆ ਜਿਹੜਾ ਉਹਦੇ ਸੰਬੰਧ
ਹਾਂਜੀ ਬਿਲਕੁਲ ਜੀ, ਮੈਂ ਦੱਸ ਤੇ ਰਿਹਾ ਵੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਆ ਜਦੋਂ, ਉਹਨਾਂ ਨੇ ਉਸੇ ਵੇਲੇ ਹੀ ਫਾਈਲਾਂ ਵਾਪਸ ਮੰਗਵਾ ਲਈਆਂ ਨੇ ਆਪਣੇ ਕੋਲ। ਮਤਲਬ ਇਹ ਵੀ ਐਫ ਆਈ ਆਰ ਵਾਲੀ ਵੀ ਮੰਗਵਾ ਲਈ ਆ, ਉਹਦੇ ਵਾਲੀ ਵੀ ਮੰਗਵਾ ਲਈ ਆ, ਤੇ ਕਲੱਬ ਕਰਕੇ ਆਪਣੇ ਕੋਲ ਮੰਗਵਾ ਲਈ ਆ ਕਿ ਮੈਂ ਕਿਸੇ ਹਾਇਰ ਆਫੀਸਰ ਕੋਲੋਂ ਇਹਦੀ ਇਨਕੁਆਇਰੀ ਕਰਾਵਾਂਗੇ। ਹੁਣ ਇਸ ਆਈ ਜੀ ਲੈਵਲ ਦੇ ਅਫਸਰ ਦੇ ਉੱਤੇ ਸ਼ੱਕ ਨਹੀਂ ਕੀਤਾ ਜਾਂਦਾ, ਜਦੋਂ ਸਾਨੂੰ ਉਹਨਾਂ ਬੈਠ ਕੇ ਇੰਸ਼ੋਰੈਂਸ ਅਸ਼ੋਰੈਂਸ ਦਵਾਈ ਹੈ, ਔਰ ਇਹ ਵੀ ਪਤਾ ਮੈਂ ਕਰ ਲਿਆ ਕਿ ਫਾਈਲਾਂ ਵਾਪਸ ਮੰਗਵਾ ਲਈਆਂ ਨੇ। ਤੇ ਉਹਨਾਂ
ਤੇ ਲੱਗਦਾ ਨਹੀਂ ਸੰਧੂ ਸਾਹਿਬ ਵੀ ਇੱਕ ਦੂਜੇ ਦੇ ਉੱਤੇ ਇਲਜ਼ਾਮ ਜਿਹੜੇ ਲਾਉਣ ਦਾ ਦੌਰ ਜਿਹੜਾ ਸ਼ੁਰੂ ਹੋਇਆ, ਇੱਕ ਪੀਸੀ ਉਧਰ ਹੁੰਦੀ, ਇੱਕ ਇੱਧਰ ਹੋ ਜਾਂਦੀ, ਕਿ ਲੱਗਦਾ ਕਿ ਓਪਨ ਡਿਬੇਟ ਹੋਣੀ ਚਾਹੀਦੀ ਸੀ ਵੀ ਆਪਸ 'ਚ ਜੇ ਕੋਈ ਅਹ, ਹੈ ਵਾਦ ਵਿਵਾਦ ਕਲੀਅਰ ਹੋ ਜਾਏਗਾ।
ਨਹੀਂ ਨਹੀਂ ਹਾਂ ਵੇਖੋ ਜੀ, ਮੇਰਾ ਚੈਲੰਜ ਹੈ ਮਨਦੀਪ ਸਿੰਘ ਮੰਨੇ ਨੂੰ, ਆਪਾਂ ਇੱਕ ਓਪਨ ਡਿਬੇਟ ਰੱਖਦੇ ਹਾਂ, ਕੰਪਨੀ ਬਾਅਦ ਚ ਰੱਖ ਲਵੇ, ਜਿੱਥੇ ਵੀ ਰੱਖਣੀ ਆ, ਉਹਦੀ ਉਹਦੀ ਉਹਦੇ ਮੁਤਾਬਕ ਜਗ੍ਹਾ ਤੇ ਅਸੀਂ ਓਪਨ ਡਿਬੇਟ ਰੱਖ ਲੈਂਦੇ ਆ। ਉੱਥੇ ਜਿਹੜੇ ਉਹਦੇ ਪੀੜਤ ਨੇ, ਅਸੀਂ ਅੱਜ ਹੀ ਬੋਲ ਦਿੰਦੇ ਆ ਵੀ ਅਸੀਂ ਰੱਖਾਂਗੇ ਡਿਬੇਟ ਕਿਸੇ ਜਗ੍ਹਾ ਤੇ, ਓਪਨ ਜਗ੍ਹਾ ਤੇ। ਨੰਬਰ ਮੈਂ ਆਪਣਾ ਦੱਸ ਦਿਆਂ, nine two five six triple five triple five. ਦੁਬਾਰਾ ਬੋਲਦੇ ਹਾਂ, nine two five six triple five triple five. ਕੋਈ ਵੀ ਬੰਦਾ ਜਿਹੜਾ ਪੀੜਤ ਆ, ਇਹਦੇ ਤੋਂ ਡਰਦਾ ਬੋਲਦਾ ਨਹੀਂ, ਉਹ ਸਾਡੇ ਨਾਲ ਸੰਪਰਕ ਕਰ ਲਵੇ। ਅਸੀਂ ਓਪਨ ਡਿਬੇਟ ਰੱਖ ਕੇ ਇਹਨੂੰ ਵੀ ਸੱਦਾ ਦੇਵਾਂਗੇ ਕਿ ਆ ਕੇ ਲੋਕਾਂ ਨੂੰ ਜਵਾਬ ਦੇ ਜਿਹੜੇ ਲੋਕ ਤੇਰੇ ਤੋਂ ਪੀੜਤ ਨੇ। ਜੇ ਨਹੀਂ ਤੇ ਜੇ ਤੇਰੇ ਤੇ ਕੋਈ ਗਲਤ ਇਲਜ਼ਾਮ ਲਾਉਂਦੇ ਆ ਤਾਂ ਵੀ ਇੱਥੇ ਪਬਲਿਕਲੀ ਆ ਕੇ ਸਾਰਿਆਂ ਦੇ ਸਾਹਮਣੇ ਕਰ।